Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਰੈਸਪੀ ਲੈ ਕੇ ਆਏ ਜੀ ਅਚਾਰ ਦੀ। ਸਰਦੀਆਂ ਸਪੈਸ਼ਲ ਮਿਕਸ ਅਚਾਰ ਤੇ ਤੁਸੀਂ ਬਹੁਤ ਹੀ ਵਾਰੀ ਬਣਾ ਕੇ ਖਾਧਾ ਹੋਣਾ, ਜਿਸ ਤਰ੍ਹਾਂ ਗਾਜਰ, ਗੋਭੀ, ਮੂਲੀ, ਸ਼ਲਗਮ ਦਾ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਕੱਲਾ ਗੋਭੀ ਦਾ ਅਚਾਰ। ਬਹੁਤ ਹੀ ਜ਼ਿਆਦਾ ਸਵਾਦ ਬਣਾ ਕੇ ਆਪਾਂ ਅਚਾਰ ਨੂੰ ਤਿਆਰ ਕਰਾਂਗੇ। ਤੇ 2 ਕਿਲੋ ਆਪਾਂ ਗੋਭੀ ਲੈ ਲਈ ਆ, ਇਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਤੇ ਇਹਦੇ ਇਸ ਤਰ੍ਹਾਂ ਪੀਸ ਕਰ ਲਏ ਨੇ। ਤੇ ਹਜੇ ਆਪਾਂ ਛੋਟੇ ਪੀਸ ਕਰਾਂਗੇ ਹੋਰ। ਤੇ ਇੱਧਰ ਪਾਣੀ ਵੀ ਆਪਾਂ ਰੱਖ ਦਿੱਤਾ ਉਬਲਣ ਵਾਸਤੇ। ਪਾਣੀ ਜਦ ਤੱਕ ਗਰਮ ਹੁੰਦਾ ਉਨੀ ਦੇਰ ਆਪਾਂ ਇੱਧਰ ਗੋਭੀ ਦੀ ਕਰ ਲੈਂਦੇ ਹਾਂ ਜੀ ਕਟਿੰਗ। ਗੋਭੀ ਦੀ ਕਰ ਲੈਂਦੇ ਹਾਂ ਜੀ ਆਪਾਂ ਕਟਿੰਗ। ਦੇ ਪੀਸ ਆਪਾਂ ਇਸ ਤਰ੍ਹਾਂ ਦੇ ਛੋਟੇ ਕਰਾਂਗੇ, ਬਹੁਤੇ ਵੱਡੇ ਪੀਸ ਨਹੀਂ ਆਪਾਂ ਕਰਨੇ, ਕਿਉਂਕਿ ਆਪਾਂ ਬਣਾਵਾਂਗੇ ਇਨਸਟੈਂਟ ਅਚਾਰ ਜਿਹੜਾ ਝਟਪਟ ਬਣਾ ਕੇ ਖਾਧਾ ਜਾਣ ਵਾਲਾ। ਤੇ ਇਸ ਤਰ੍ਹਾਂ ਛੋਟੇ ਛੋਟੇ ਪੀਸ ਕਰ ਲੈਂਦੇ ਹਾਂ। ਤੇ ਲਓ ਜੀ, ਗੋਭੀ ਦੀ ਕਟਿੰਗ ਆਪਾਂ ਸਾਰੀ ਦੀ ਕਰ ਲਈ ਆ। ਤੇ ਹੁਣ ਆਪਾਂ ਗੋਭੀ ਨੂੰ ਥੋੜਾ ਜਿਹਾ ਧੋ ਲੈਂਦੇ ਆ ਤੇ ਇਸ ਤਰ੍ਹਾਂ ਇਹਨੂੰ ਪਾਣੀ ਵਿੱਚੋਂ ਕੱਢ ਕੇ ਪਲੇਟ 'ਚ ਰੱਖ ਲੈਂਦੇ ਆ। ਪਾਣੀ ਵੀ ਗਰਮ ਹੋ ਗਿਆ ਤੇ ਹੁਣ ਆਪਾਂ ਪਾਣੀ ਵਿੱਚ ਪਾ ਦਾਂਗੇ ਜੀ 1 ਚਮਚ ਆਪਾਂ ਲੂਣ ਦਾ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ ਕਿਉਂਕਿ ਸਵਾਦ ਦੇ ਹਿਸਾਬ ਨਾਲ ਨਮਕ ਆਪਾਂ ਪਾਵਾਂਗੇ ਤੜਕਾ ਲਾਉਣ ਲੱਗੇ। ਤੇ ਅੱਧਾ ਚਮਚ ਪਾਵਾਂਗੇ ਆਪਾਂ ਹਲਦੀ ਦਾ। ਤੇ ਹੁਣ ਆਪਾਂ ਪਾ ਦਿੰਨੇ ਆ ਜੀ ਗੋਭੀ। ਇੱਕ ਉਬਾਲ ਆਉਣ ਤੱਕ ਆਪਾਂ ਗੋਭੀ ਨੂੰ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਗਰਮ ਕਰਾਂਗੇ, ਥੋੜੀ ਜਿਹੀ ਸੌਫਟ ਕਰਾਂਗੇ, ਜ਼ਿਆਦਾ ਨਹੀਂ। ਤੇ ਹੁਣ ਆਪਾਂ ਮਿਕਸ ਕਰ ਦਿੰਨੇ ਆ ਚੰਗੀ ਤਰ੍ਹਾਂ ਪਾਣੀ ਦੇ ਵਿੱਚ। ਤੇ ਜਦ ਤੱਕ ਆਪਣੀ ਗੋਭੀ ਰਿੱਝਦੀ ਆ ਉਨੀ ਦੇਰ ਆਪਾਂ ਮਸਾਲੇ ਦੀ ਕਰ ਲੈਂਦੇ ਆ ਜੀ ਤਿਆਰੀ ਗੋਭੀ ਨੂੰ ਤੜਕਾ ਲਾਉਣ ਵਾਸਤੇ। ਤੇ ਅਚਾਰ ਦੇ ਵਿੱਚ ਮਸਾਲੇ ਆਪਾਂ ਪਾਵਾਂਗੇ ਜੀ, 1 ਚਮਚ ਆਪਾਂ ਲਿਆ ਜੀ ਕਲੌਂਜੀ ਦਾ, ਤੇ ਨਾਲ ਹੀ ਆਪਾਂ ਇੱਥੇ 2 ਚਮਚ ਲਏ ਨੇ ਅਜਵਾਇਣ ਦੇ, ਤੇ 3 ਤੋਂ 4 ਚਮਚ ਲਏ ਨੇ ਜੀ ਆਪਾਂ ਰਾਈ ਦੇ। ਤੇ ਨਾਲ ਤੜਕਾ ਲਾਵਾਂਗੇ ਜੀ ਆਪਾਂ ਲਸਣ ਦਾ ਤੇ ਅਦਰਕ ਦਾ। ਅਦਰਕ ਤੇ ਲਸਣ ਆਪਾਂ ਦੋਨੋਂ ਬਰਾਬਰ ਲਈਆਂ ਨੇ ਚੀਜ਼ਾਂ, ਤੁਸੀਂ ਘੱਟ ਵੱਧ ਵੀ ਲੈ ਸਕਦੇ ਹੋ, ਜੇ ਤੁਸੀਂ ਸਕਿੱਪ ਕਰਨਾ ਚਾਹੁੰਦੇ ਹੋ ਤਾਂ ਸਕਿੱਪ ਵੀ ਕਰ ਸਕਦੇ ਹੋ। ਤੇ ਸਭ ਤੋਂ ਪਹਿਲਾਂ ਆਪਾਂ ਰਾਈ ਨੂੰ ਤੇ ਅਜਵਾਇਣ ਨੂੰ ਆਪਾਂ ਕੁੰਡੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਥੋੜਾ ਜਿਹਾ ਦਰਦਰਾ ਕੁੱਟ ਲੈਂਦੇ ਆ।
ਅਜਵਾਇਣ ਨੂੰ ਤੇ ਰਾਈ ਨੂੰ ਆਪਾਂ ਕੁੱਟ ਲਿਆ ਬਿਲਕੁਲ ਦਰਦਰਾ ਜਿਹਾ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਕੌਲੀ 'ਚ ਕੱਢ ਲੈਂਦੇ ਹਾਂ ਜੀ ਆਪਣੇ ਕੁੱਟੇ ਹੋਏ ਮਸਾਲੇ ਨੂੰ, ਤੇ ਨਾਲ ਹੀ ਅਦਰਕ ਤੇ ਲਸਣ ਨੂੰ ਕੁੱਟ ਲੈਂਦੇ ਹਾਂ। ਤੇ ਨਾਲ ਹੀ ਹੁਣ ਲਸਣ ਪਾ ਲੈਂਦੇ ਹਾਂ। ਚਲੋ ਜੀ, ਲਸਣ ਤੇ ਅਦਰਕ ਨੂੰ ਵੀ ਆਪਾਂ ਕੁੱਟ ਲਿਆ ਜਿਸ ਤਰ੍ਹਾਂ ਦਾ ਚਾਹੀਦਾ ਸੀ। ਤੇ ਹੁਣ ਆਪਾਂ ਗੋਭੀ ਨੂੰ ਚੈੱਕ ਕਰ ਲੈਂਦੇ ਹਾਂ, ਤੇ ਫਿਰ ਉਸ ਤੋਂ ਬਾਅਦ ਗੋਭੀ ਨੂੰ ਆਪਾਂ ਅੱਧੇ ਘੰਟੇ ਵਾਸਤੇ ਆਪਾਂ ਛਾਂ ਦੇ ਵਿੱਚ ਖਿਲਾਰ ਦਾਂਗੇ ਸਾਫ਼ ਕੱਪੜੇ ਦੇ ਉੱਤੇ, ਤੇ ਫਿਰ ਆਪਾਂ ਤੜਕਾ ਲਾਵਾਂਗੇ। ਗੋਭੀ ਨੂੰ ਵੀ ਆਪਾਂ ਕਰ ਲੈਂਦੇ ਹਾਂ ਜੀ ਚੈੱਕ, ਤੇ ਤੁਸੀਂ ਦੇਖ ਸਕਦੇ ਹੋ 5 ਮਿੰਟ ਆਪਾਂ ਗਰਮ ਪਾਣੀ ਦੇ ਵਿੱਚ ਗੋਭੀ ਨੂੰ ਇੱਕ ਉਬਾਲ ਕਰਾ ਲਿਆ। ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ, ਤੇ ਅੱਧੇ ਘੰਟੇ ਵਾਸਤੇ ਆਪਾਂ ਇਹਨੂੰ ਛਾਵੇਂ ਹੀ ਥੋੜ੍ਹਾ ਜਿਹਾ ਖਿਲਾਰ ਦਾਂਗੇ ਤਾਂ ਕਿ ਜਿਹੜਾ ਇਹਦਾ ਪਾਣੀ ਆ ਉਹ ਸੁੱਕ ਜੇ। ਤੇ ਲਓ ਜੀ, ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਸੁਕਾ ਲੈਂਦੇ ਹਾਂ ਤਾਂ ਕਿ ਜਿਹੜਾ ਇਹਦਾ ਐਕਸਟਰਾ ਪਾਣੀ ਉਹ ਸਾਰਾ ਸੁੱਕ ਜੇ, ਤੇ ਫਿਰ ਲਾਉਂਦੇ ਹਾਂ ਤੜਕਾ। ਅੱਧੇ ਘੰਟੇ ਦੀ ਆਪਾਂ ਹਵਾ ਲਵਾ ਲਈ ਹੈ ਗੋਭੀ ਨੂੰ, ਤੇ ਹੁਣ ਆਪਾਂ ਇਹਨੂੰ ਪਲੇਟ 'ਚ ਕੱਢ ਲੈਂਦੇ ਹਾਂ ਤੇ ਲਾਉਂਦੇ ਹਾਂ ਜੀ ਤੜਕਾ, ਤੇ ਅਚਾਰ ਕਰਦੇ ਹਾਂ ਬਣਾ ਕੇ ਤਿਆਰ। ਚਲੋ ਜੀ, ਤੇਲ ਵੀ ਗਰਮ ਹੋ ਗਿਆ। ਆਪਾਂ 3 ਕੜਛੀਆਂ ਦੇ ਕਰੀਬ ਆਪਾਂ ਤੇਲ ਪਾਇਆ ਤੜਕੇ ਵਾਸਤੇ। ਤੇ ਹੁਣ ਇਹਦੇ ਵਿੱਚ ਪਾ ਦਿੰਦੇ ਹਾਂ ਜੀ ਅਦਰਕ ਤੇ ਲਸਣ ਜਿਹੜਾ ਆਪਾਂ ਦਰਦਰਾ ਕੁੱਟ ਕੇ ਲਿਆ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ।
ਅਦਰਕ ਤੇ ਲਸਣ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਤੇਲ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਲਈ ਹੈ ਜੀ ਜਿਹੜੀ ਕਲੌਂਜੀ, ਇਹਨੂੰ ਪਾ ਦਾਂਗੇ ਤੇ ਨਾਲ ਹੀ ਆਪਾਂ ਰਾਈ ਤੇ ਅਜਵਾਇਣ ਜਿਹੜੀ ਆਪਾਂ ਕੁੱਟ ਕੇ ਲਈ ਸੀ, ਇਹਨੂੰ ਪਾ ਕੇ ਤੇ ਚੰਗੀ ਤਰ੍ਹਾਂ ਕਰ ਦਿੰਦੇ ਆ ਜੀ ਮਿਕਸ। ਤੇ ਉਸ ਤੋਂ ਬਾਅਦ ਆਪਾਂ ਲਿਆ ਜੀ ਇੱਥੇ 1 ਕੱਪ ਲਿਆ ਆਪਾਂ ਸਿਰਕੇ ਦਾ, ਵਾਈਟ ਵਾਲਾ ਸਿਰਕਾ, ਇਹਨੂੰ ਪਾ ਦਾਂਗੇ। ਸਿਰਕਾ ਪਾਉਣ ਤੋਂ ਬਾਅਦ ਨਾਲ ਦੀ ਨਾਲ ਆਪਾਂ ਪਾ ਦਾਂਗੇ ਜੀ ਲੂਣ ਸਵਾਦ ਦੇ ਹਿਸਾਬ ਨਾਲ। 4 ਚਮਚ ਆਪਾਂ ਲੂਣ ਪਾਇਆ ਤੇ 1 ਚਮਚ ਪਾਵਾਂਗੇ ਆਪਾਂ ਹਲਦੀ ਦਾ ਤੇ 2 ਚਮਚ ਪਾਵਾਂਗੇ ਜੀ ਆਪਾਂ ਲਾਲ ਪੀਸੀ ਮਿਰਚ ਤੇ ਅੱਧਾ ਚਮਚ ਪਾਵਾਂਗੇ ਜੀ ਆਪਾਂ ਕਸ਼ਮੀਰੀ ਮਿਰਚ ਦਾ। ਤੇ ਹੁਣ ਇਹਨਾਂ ਨੂੰ ਕਰ ਦਿੰਦੇ ਆ ਚੰਗੀ ਤਰ੍ਹਾਂ ਮਿਕਸ। ਹਲਦੀ ਆਪਾਂ ਬਿਲਕੁਲ ਘੱਟ ਪਾਈ ਹੈ ਇਹਦੇ ਵਿੱਚ, ਤੁਸੀਂ ਸਕਿਪ ਵੀ ਕਰ ਸਕਦੇ ਹੋ। ਹਲਦੀ ਤੋਂ ਬਿਨਾਂ ਵੀ ਅਚਾਰ ਜਿਹੜਾ ਬਹੁਤ ਵਧੀਆ ਬਣਦਾ, ਕਿਉਂਕਿ ਆਪਾਂ ਜਦੋਂ ਗੋਭੀ ਉਬਾਲੀ ਸੀ ਉਦੋਂ ਵੀ ਉਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾਈ ਸੀ। ਤੇ ਹੁਣ ਆਪਾਂ ਪਾ ਦਿੰਦੇ ਹਾਂ ਜੀ ਗੋਭੀ ਨੂੰ। ਆਪਾਂ ਗੁੜ ਦਾ ਇਸਤੇਮਾਲ ਇਹਦੇ ਵਿੱਚ ਬਿਲਕੁਲ ਨਹੀਂ ਕੀਤਾ, ਤੁਸੀਂ ਚਾਹੋ ਤੇ ਗੁੜ ਜਾਂ ਖੰਡ ਪਾ ਕੇ ਖੱਟਾ ਮਿੱਠਾ ਅਚਾਰ ਬਣਾ ਕੇ ਤਿਆਰ ਕਰ ਸਕਦੇ ਹੋ। ਖੱਟਾ ਮਿੱਠਾ ਅਚਾਰ ਗੋਭੀ ਗਾਜਰ ਸ਼ਲਗਮ ਦਾ ਆਪਣੇ ਚੈਨਲ ਤੇ ਪਹਿਲਾਂ ਵੀ ਪਾਇਆ, ਤੁਸੀਂ ਜਾ ਕੇ ਉੱਥੇ ਚੈਨਲ ਤੇ ਵੀਡੀਓ ਨੂੰ ਦੇਖ ਸਕਦੇ ਹੋ। ਥੋੜ੍ਹਾ ਥੋੜ੍ਹਾ ਪਾ ਕੇ ਇਹਨੂੰ ਕਰ ਦਿੰਦੇ ਆ ਜੀ ਮਿਕਸ। ਬਿਲਕੁਲ ਘੱਟ ਤੇਲ ਦੇ ਵਿੱਚ ਆਪਾਂ ਗੋਭੀ ਦਾ ਸਿਰਕੇ ਵਾਲਾ ਅਚਾਰ ਆਪਾਂ ਬਣਾ ਕੇ ਤਿਆਰ ਕੀਤਾ। ਹੁਣ ਸਾਰੀ ਗੋਭੀ ਪਾ ਦਿੰਦੇ ਹਾਂ। ਤੇ ਲਓ ਜੀ, ਗੋਭੀ ਦਾ ਅਚਾਰ ਆਪਣਾ ਬਣ ਕੇ ਬਿਲਕੁਲ ਤਿਆਰ ਹੋ ਗਿਆ ਜੀ, ਬਹੁਤ ਹੀ ਵਧੀਆ ਬਣਿਆ ਅਚਾਰ। ਤੇ ਹੁਣ ਆਪਾਂ ਇਹਨੂੰ ਅਚਾਰ ਨੂੰ ਥੱਲੇ ਉਤਾਰ ਕੇ ਇਹਨੂੰ ਠੰਡਾ ਕਰਕੇ ਇੱਕ ਡੋਂਗੇ ਦੇ ਵਿੱਚ ਪਾ ਕੇ ਤੁਹਾਨੂੰ ਸਰਵ ਕਰਕੇ ਦੱਸਦੇ ਹਾਂ। ਤੇ ਲਓ ਜੀ, ਗੋਭੀ ਦਾ ਅਚਾਰ ਆਪਣਾ ਬਣ ਕੇ ਬਿਲਕੁਲ ਤਿਆਰ ਹੋ ਗਿਆ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਅਚਾਰ ਬਣਿਆ। ਤੇ ਜੇਕਰ ਤੁਹਾਨੂੰ ਰੈਸਪੀ ਵਧੀਆ ਲੱਗੇ ਤੇ ਜ਼ਰੂਰ ਇੱਕ ਵਾਰੀ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਹੁਣ ਆਪਾਂ ਅਚਾਰ ਨੂੰ ਇੱਕ ਡੋਂਗੇ ਵਿੱਚ ਕੱਢ ਲਿਆ ਤੇ ਤੁਸੀਂ ਕਿਸੇ ਵੀ ਕੱਚ ਦੇ ਮਰਤਬਾਨ ਵਿੱਚ ਅਚਾਰ ਨੂੰ ਠੰਡਾ ਕਰਨ ਤੋਂ ਬਾਅਦ ਫਿਰ ਤੁਸੀਂ ਪਾਇਓ।
ਤੁਸੀਂ ਇਸ ਗੋਭੀ ਦੇ ਅਚਾਰ ਨੂੰ ਪਰੌਂਠੀ ਨਾਲ ਵੀ, ਕਿਸੇ ਵੀ ਪਰੌਂਠੀ ਦੇ ਨਾਲ ਤੁਸੀਂ ਖਾ ਸਕਦੇ ਹੋ। ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ। ਤੇ ਜੇਕਰ ਰੈਸਪੀ ਵਧੀਆ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਚੈਨਲ ਨੂੰ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਅੱਜ ਦੀ ਰੈਸਪੀ ਅਚਾਰ ਦੀ ਜਿਹੜੀ ਕਿਸ ਤਰ੍ਹਾਂ ਦੀ ਲੱਗੀ। ਤੇ ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।